ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television। ਦੋਸਤੋ, ਇੱਕ ਮੇਨ ਜਿਹੜੀ ਪੰਜਾਬੀਆਂ ਦੇ ਮਨਾਂ ਦੇ ਵਿੱਚ ਗੱਲ ਹੈ ਉਹ ਇਹ ਜਾਣਨ ਦੀ ਹੈਗੀ ਹੈ ਕਿ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਸਰਪੰਚ ਨੇ, ਕੀ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ ਸਰਪੰਚ? ਕੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈਗੀ ਹੈ, ਇਹ ਸਰਕਾਰ ਸਰਪੰਚਾਂ ਦੀ ਸਿੱਧੀ ਚੋਣ ਨਹੀਂ ਕਰਾਊਗੀ? ਕੀ ਪਿਛਲੀ ਵਾਰ ਦੀ ਤਰ੍ਹਾਂ, ਪਿਛਲੀ ਵਾਰ ਤੋਂ ਭਾਵ ਕਿ ਅਕਾਲੀ ਸਰਕਾਰ ਦੇ ਵੇਲੇ ਜਿਵੇਂ ਇੱਕ ਵਾਰ ਹੋਇਆ ਸੀ ਕਿ ਜਿਹੜੇ ਸਰਪੰਚ ਸੀ ਉਹ ਸਰਪੰਚ ਪੰਚਾਂ ਦੇ ਵਿੱਚੋਂ ਚੁਣੇ ਗਏ ਸੀ। ਹੁਣ ਵੀ ਇਹ ਰੌਲਾ ਚੱਲਦਾ ਪਿੰਡਾਂ ਦੇ ਵਿੱਚ ਕਿ ਜਿਹੜੇ ਸਰਪੰਚ ਨੇ ਉਹ ਸਰਪੰਚ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ, ਆਮ ਆਦਮੀ ਪਾਰਟੀ ਇਸ ਵਾਰ ਸਰਪੰਚਾਂ ਦੀ ਜਿਹੜੀ ਚੋਣ ਹੈ ਉਹ ਚੋਣ ਸਿੱਧੀ ਨਹੀਂ ਕਰਾਊਗੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੋਸਤਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਲਗਾਤਾਰ ਇਹਦੇ ਉੱਪਰ ਮੈਂ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆ ਰਿਹਾ ਸੀ। ਮੈਂ ਤੁਹਾਨੂੰ ਦੱਸਿਆ ਸੀ ਕਿ 2-4 ਦਿਨਾਂ ਦੇ ਵਿੱਚ ਬਿਲਕੁਲ ਗੱਲ ਕਲੀਅਰ ਹੋ ਜਾਊਗੀ ਕਿ ਜਿਹੜੀ ਪੰਚਾਇਤੀ ਚੋਣ ਹੈ ਆਖਰ ਹੋਊਗੀ ਕਦੋਂ। ਸੋ ਉਹੀ ਗੱਲ ਬਿਲਕੁਲ ਸੱਚ ਸਾਬਤ ਹੋਈ। ਸਰਕਾਰ ਨੇ ਜਿਹੜੇ ਪ੍ਰਬੰਧਕ ਲਾਤੇ, ਮਾਰਚ ਦੇ ਵਿੱਚ ਚੋਣ ਦੀ ਗੱਲ ਚੱਲ ਰਹੀ ਹੈ। ਜਿਹੜੇ ਦੋਸਤ ਹੁਣ ਇਸ ਵੀਡੀਓ ਨੂੰ ਬੈਠ ਕੇ ਦੇਖ ਰਹੇ ਨੇ, ਮੈਂ ਉਹਨਾਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਪੰਚਾਇਤ ਮਾਮਲੇ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਵੀ ਅਪਡੇਟ ਚਾਹੁੰਦੇ ਹੋ, ਯਾਨੀ ਕਿ ਤੁਸੀਂ ਚਾਹੁੰਦੇ ਹੋ ਕਿ ਜਦੋਂ ਵੀ ਸਰਕਾਰ ਪੰਚਾਇਤੀ ਮਾਮਲੇ ਨੂੰ ਲੈ ਕੇ ਕੋਈ ਗੱਲਬਾਤ ਲੈ ਕੇ ਆਵੇ, ਕੋਈ ਖਬਰ ਲੈ ਕੇ ਆਵੇ, ਪੰਚਾਇਤ ਚੋਣਾਂ ਅੱਜ ਕਰਾਉਣੀਆਂ ਨੇ, ਕੱਲ੍ਹ ਕਰਾਉਣੀਆਂ ਨੇ, ਹੁਣ ਨਹੀਂ ਕਰਾਉਣੀਆਂ, ਲੋਕ ਸਭਾ ਤੋਂ ਬਾਅਦ ਕਰਾਉਣੀਆਂ ਨੇ, ਉਹ ਖਬਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੇ, ਤੁਹਾਡੀ ਮੋਬਾਈਲ ਦੀ ਸਕਰੀਨ ਦੇ ਉੱਪਰ ਆਵੇ, ਤਾਂ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਤੁਸੀਂ ਇਸ ਚੈਨਲ Sath Television ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਥੱਲੇ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਅੰਗਰੇਜ਼ੀ ਦੇ ਵਿੱਚ ਦੋਸਤੋ ਸਬਸਕ੍ਰਾਈਬ, ਤੁਸੀਂ ਅੰਗੂਠੇ ਦੇ ਨਾਲ ਉਸ ਨੂੰ ਦੱਬ ਦਿਓ। ਅਗਲੀ ਖਬਰ ਜਦੋਂ ਵੀ ਮੈਂ ਤੁਹਾਡੇ ਤੱਕ ਕੋਈ ਲੈ ਕੇ ਆਉਂਗਾ ਸਰਪੰਚੀ ਦੀ, ਪੰਚਾਇਤਾਂ ਚੋਣਾਂ ਦੀ, ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਤੁਸੀਂ ਕਿਤੇ ਵੀ ਬੈਠੇ ਹੋਏ ਹੋਵੋਗੇ, ਤੁਹਾਨੂੰ ਆਪਣੇ ਫੋਨ ਦੇ ਉੱਪਰ ਰਿੰਗ ਵੱਜੂਗੀ, ਤੁਹਾਨੂੰ ਪਤਾ ਲੱਗ ਜਾਊਗਾ ਕਿ ਹੁਣ ਪੰਚਾਇਤੀ ਮਾਮਲੇ ਦੇ ਵਿੱਚ ਸਰਕਾਰ ਵੱਲੋਂ ਆਹ ਜਿਹੜਾ ਨੋਟੀਫਿਕੇਸ਼ਨ ਹੈ ਕਰਤਾ ਗਿਆ। ਯਾਨੀ ਕਿ ਜਿਸ ਦਿਨ ਸਰਕਾਰ ਇਹ ਗੱਲ ਕਹੂਗੀ ਕਿ ਫਲਾਣੇ ਦਿਨ ਫਲਾਣੀ ਤਰੀਕ ਨੂੰ ਪੰਚਾਇਤੀ ਚੋਣ ਹੈ, ਉਹ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੂਗਾ। ਦੋਸਤੋ, ਪਤਾ ਤਾਂ ਲੱਗੂਗਾ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਕਿਉਂਕਿ ਨਾਲ ਦੀ ਨਾਲ ਮੈਂ ਖਬਰ ਪਾ ਦੇਣੀ ਹੈ। ਪੰਚਾਇਤੀ ਚੋਣ ਸਰਕਾਰ ਨੇ ਜਦੋਂ ਵੀ ਐਲਾਨ ਕਰੂਗੀ ਸਰਕਾਰ, ਨਾਲ ਦੀ ਨਾਲ ਤੁਹਾਡੇ ਤੱਕ ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਸੋ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਂ ਵੇਟ ਕਰਦਾ। ਸੋ ਦੋਸਤੋ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਧੰਨਵਾਦ। ਹੁਣ ਇਹ ਗੱਲ ਹੈ ਕਿ ਜਿਹੜੇ ਸਰਪੰਚ ਨੇ ਕੀ ਉਹ ਪੰਚਾਂ ਦੇ ਵਿੱਚੋਂ ਚੁਣੇ ਜਾਣਗੇ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਇਸ ਗੱਲ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਸ਼ੁਰੂਆਤ ਇਸ ਦੀ ਇਸ ਗੱਲ ਤੋਂ ਹੁੰਦੀ ਹੈ ਦੋਸਤੋ ਕਿ ਆਮ ਆਦਮੀ ਪਾਰਟੀ ਦੀ ਹੁਣ ਇਹ ਪਹਿਲੀ ਚੋਣ ਹੋਊਗੀ ਲੋਕ ਸਭਾ ਦੀ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ। ਜਦੋਂ ਪਿਛਲੀ ਚੋਣ ਹੋਈ ਸੀ ਉਹ ਹੋਈ ਸੀ 2014 ਦੇ ਵਿੱਚ ਚੋਣ ਹੋਈ ਸੀ, ਮਤਲਬ ਪਿਛਲੀ ਤੋਂ ਭਾਵ ਕਿ ਪਹਿਲੀ ਚੋਣ ਹੋਈ ਸੀ।
ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਪਹਿਲੀ ਚੋਣ ਲੜੀ ਸੀ, ਹਾਲਾਂਕਿ ਪਾਰਟੀ 13-14 ਦੇ ਵਿੱਚ ਬਣੀ ਸੀ, ਜਦੋਂ 14 ਦੇ ਵਿੱਚ ਪਹਿਲੀ ਚੋਣ ਲੜੀ ਸੀ ਆਮ ਆਦਮੀ ਪਾਰਟੀ ਨੇ, ਉਦੋਂ ਪੰਜਾਬ ਨੇ 4 ਐਮਪੀ ਦਿੱਤੇ ਸੀ ਆਮ ਆਦਮੀ ਪਾਰਟੀ ਨੂੰ। ਦੂਜੀ ਚੋਣ ਹੋਈ ਸੀ ਜਿਹੜੀ, ਉਹ ਹੋਈ ਸੀ 2019 ਦੇ ਵਿੱਚ। 2019 ਦੇ ਵਿੱਚ ਸਿਰਫ ਭਗਵੰਤ ਮਾਨ ਸਾਹਿਬ ਸੰਗਰੂਰ ਤੋਂ ਜਿੱਤੇ ਸੀ, ਬਾਕੀ ਤਿੰਨ ਜਿਹੜੇ ਪਾਰਲੀਮੈਂਟ ਮੈਂਬਰ ਸੀ ਦੋਸਤੋ, ਉਹ ਤਿੰਨੋਂ ਦੇ ਤਿੰਨ ਹਾਰ ਗਏ ਸੀ ਆਮ ਆਦਮੀ ਪਾਰਟੀ ਦੇ। ਯਾਨੀ ਕਿ ਜਦੋਂ 14 ਦੇ ਵਿੱਚ ਚੋਣ ਹੋਈ ਉਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਜਦੋਂ 19 ਦੇ ਵਿੱਚ ਚੋਣ ਹੋਈ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਪਾਰਟੀ ਦੀ ਸਰਕਾਰ ਸੀ। ਅੱਜ ਜਦੋਂ ਤੀਜੀ ਚੋਣ ਦੇ ਵਿੱਚ ਭਾਗ ਲੈਣ ਜਾ ਰਹੀ ਆਮ ਆਦਮੀ ਪਾਰਟੀ, ਤਾਂ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਆਪਣੀ ਸਰਕਾਰ ਹੈ, ਆਪਣੀ ਸਰਕਾਰ ਹੈ। ਹਰ ਇੱਕ ਪਿੰਡ ਦੇ ਵਿੱਚ 5 ਆਮ ਆਦਮੀ ਪਾਰਟੀ ਦੇ ਮੁੱਖ ਵਲੰਟੀਅਰ ਨੇ, ਮੁੱਖ ਮੇਨ ਨੇ, ਜਿਹੜੇ ਚਾਹੁੰਦੇ ਨੇ ਅਸੀਂ ਪਿੰਡ ਦੇ ਸਰਪੰਚ ਬਣੀਏ। ਕਿਸੇ ਪਿੰਡ ਦੇ ਵਿੱਚ 2 ਵੀ ਹੋ ਸਕਦੇ ਨੇ, ਕਿਸੇ ਦੇ ਵਿੱਚ 7 ਵੀ ਹੋ ਸਕਦੇ ਨੇ। ਐਵਰੇਜ ਦੋਸਤੋ ਤੁਸੀਂ 5 ਦੀ ਮੰਨ ਕੇ ਚੱਲੋ ਕਿ 5 ਮੈਂਬਰ ਨੇ। ਉਹ ਪੰਜਾਂ ਦੇ ਵਿੱਚੋਂ ਜੇ ਇੱਕ ਬੰਦਾ ਸਰਪੰਚ ਬਣ ਗਿਆ ਤਾਂ 4 ਨਾਰਾਜ਼ ਹੋ ਜਾਣਗੇ। ਜੇਕਰ 4 ਨਾਰਾਜ਼ ਹੋ ਗਏ ਤਾਂ ਪਾਰਟੀ ਸੋਚੂਗੀ ਇਹ 4 ਇਹ ਨਾਰਾਜ਼ ਹੋਏ, ਕਿਤੇ ਵੋਟ ਅਕਾਲੀ ਦਲ ਨੂੰ ਨਾ ਪਵਾ ਦੇਣ, ਕਿਤੇ ਵੋਟ ਕਾਂਗਰਸ ਪਾਰਟੀ ਨੂੰ ਨਾ ਪਵਾ ਦੇਣ। ਇਸ ਕਰਕੇ ਇੱਥੋਂ ਗੱਲ ਨਿਕਲ ਕੇ ਆਈ ਕਿ ਆਮ ਆਦਮੀ ਪਾਰਟੀ ਇਹ ਗੱਲ ਵਿਚਾਰ ਰਹੀ ਹੈ ਕਿ ਕਿਉਂ ਨਾ ਆਪਾਂ ਜਿਹੜੇ ਸਰਪੰਚ ਨੇ ਇਹ ਸਰਪੰਚ ਪੰਚਾਂ ਦੇ ਵਿੱਚੋਂ ਆਪਾਂ ਲੈ ਲਈਏ। ਹਾਲਾਂਕਿ ਸਰਕਾਰ ਦੀ ਕੋਈ ਆਫੀਸ਼ੀਅਲ ਗੱਲਬਾਤ ਨਹੀਂ ਇੱਦਾਂ ਦੀ ਹੈਗੀ, ਪਰ ਇਹ ਗੱਲ ਜ਼ਰੂਰ ਨਾਲੋਂ ਨਾਲ ਵਿਚਾਰ ਅਧੀਨ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਚੱਲ ਰਹੀ ਆ ਕਿ ਪੰਜਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਆਮ ਆਦਮੀ ਪਾਰਟੀ ਤੇ ਪੰਜੇ ਮੈਂਬਰਾਂ ਨੂੰ ਖੁਸ਼ ਰੱਖਣਾ ਚਾਹੁੰਦੀ ਹੈ। ਇਸ ਕਰਕੇ ਸਹਿਮਤੀ ਦੇ ਨਾਲ ਇੱਕਾਂ ਦੇ ਵਿੱਚੋਂ ਸਰਪੰਚ ਚੁਣ ਲਿਆ ਜਾਊਗਾ। ਪਰ ਨਾਲੋਂ ਨਾਲ ਇਹ ਗੱਲ ਵੀ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰ ਇੱਦਾਂ ਕੀਤਾ ਸੀ ਪੰਚਾਂ ਦੇ ਵਿੱਚੋਂ ਸਰਪੰਚ ਚੁਣਦਾ। ਉਦੋਂ ਪਿੰਡਾਂ ਦੇ ਦੋਸਤੋ ਜਿਹੜੇ ਹਾਲਾਤ ਸੀ, ਹਾਲਾਤ ਇਹ ਬਣ ਗਏ ਸੀ ਉਦੋਂ ਕਿ ਪਿੰਡਾਂ ਦੇ ਵਿੱਚ ਦੋਸਤੋ ਆਹ ਹਾਲਾਤ ਬਣ ਗਏ ਸੀ ਕਿ 2.5-2.5 ਸਾਲ ਤਾਂ ਪੰਚਾਇਤਾਂ ਨਹੀਂ ਸੀ ਚੁਣੀ ਗਈਆਂ ਪਿੰਡਾਂ ਦੇ ਵਿੱਚ। ਪੰਚਾਂ ਨੂੰ ਮਤਲਬ ਸਹਿਮਤ ਕਰਨ ਦੇ ਲਈ ਇੰਨਾ ਰੌਲਾ ਰੱਪਾ ਰਿਹਾ ਕਿ 2-2 3-3 ਸਾਲ ਪੰਚਾਇਤਾਂ ਪਿੰਡ ਦੇ ਵਿੱਚ ਚੁਣੀਆਂ ਹੀ ਨਹੀਂ ਗਈਆਂ। ਪਿੰਡ ਦੇ ਭਾਈਚਾਰੇ ਤੇ ਸੱਟ ਵੱਜੀ, ਪਿੰਡ ਦੇ ਏਕੇ ਤੇ ਸੱਟ ਵੱਜੀ। ਪੰਚਾਂ ਨੂੰ ਖਰੀਦਣਾ, ਪੰਚਾਂ ਨੂੰ ਵੇਚਣਾ, ਮਤਲਬ ਪੰਚ ਘਰ ਬੈਠਿਆ ਆਪਣੇ ਬੈਠ ਕੇ ਬਣਨ ਵਾਲਾ ਸਰਪੰਚ ਬੈਠਿਆ ਬਿਠਾਇਆ ਹੀ ਉਹਦਾ ਸੌਦਾ ਕਰ ਦਿੰਦਾ ਹੁੰਦਾ ਸੀ। ਸੋ ਉਹ ਇੱਕ ਭਾਈਚਾਰੇ ਨੂੰ ਸੱਟ ਵੱਜੀ ਸੀ, ਜਿਹਦੇ ਨਾਲ ਹੁਣ ਤੱਕ ਜਿਹੜੀ ਭਰਪਾਈ ਨਹੀਂ ਹੋਈ। ਛੱਡੋ ਚਲੋ ਉਸ ਗੱਲ ਨੂੰ। ਤੇ 2.5-2.5 ਸਾਲ ਦੋਸਤੋ ਪੰਚਾਇਤਾਂ ਚੁਣੀਆਂ ਨਹੀਂ ਸੀ ਗਈਆਂ। ਹਾਈ ਕੋਰਟ ਦੇ ਵਿੱਚ ਜਾ ਕੇ ਪੰਚ ਸਰਪੰਚ ਖੜ੍ਹ ਗਏ ਸੀ। ਹਾਈ ਕੋਰਟ ਦੇ ਵਿੱਚ ਕੇਸਾਂ ਦੀ ਝੜੀ ਲੱਗ ਪਈ ਸੀ, ਕੋਰਟਾਂ ਦੇ ਵਿੱਚ ਢੇਰ ਲੱਗ ਪਏ ਸੀ ਕੇਸਾਂ ਦੇ, ਤੇ ਪਿੰਡਾਂ ਦੇ ਵਿੱਚ ਲੜਾਈਆਂ, ਪੜਾਈਆਂ, ਲੱਠ ਮਾਰ, ਗੁੰਡਾਗਰਦੀ, ਇਸ ਦਾ ਦੌਰ ਸ਼ੁਰੂ ਹੋ ਗਿਆ ਸੀ। ਉਦੋਂ ਅਕਾਲੀ ਦਲ ਨੂੰ ਵੀ ਲੱਗਿਆ ਕਿ ਇਹ ਸਾਰਾ ਕੁਝ ਠੀਕ ਨਹੀਂ ਹੈਗਾ। ਇਸ ਕਰਕੇ ਜਿਹੜੀਆਂ ਅਗਲੀਆਂ ਚੋਣਾਂ ਹੋਈਆਂ ਉਹ ਚੋਣਾਂ ਡਾਇਰੈਕਟ ਹੋਈਆਂ, ਡਾਇਰੈਕਟ ਪੰਚ ਚੁਣੇ ਗਏ, ਡਾਇਰੈਕਟ ਸਰਪੰਚ ਚੁਣੇ ਗਏ ਪਿੰਡਾਂ ਦੇ ਵਿੱਚ। ਹੁਣ ਆਮ ਆਦਮੀ ਪਾਰਟੀ ਕਹਿੰਦੇ ਕਿ ਉਸ ਗੱਲ ਨੂੰ ਵੀ ਵਿਚਾਰ ਰਹੀ ਹੈ ਕਿ ਕਿਤੇ ਉੱਦਾਂ ਦੀ ਖਾਨਾ ਜੰਗੀ ਨਾ ਪੈਦਾ ਹੋ ਜੇ। ਤਾਂ ਇੱਥੋਂ ਗੱਲ ਨਿਕਲ ਕੇ ਆਈ ਹੈ ਦੋਸਤੋ ਕਿ ਜਿਹੜੇ ਸਰਪੰਚ ਨੇ ਕੀ ਪੰਚਾਂ ਦੇ ਵਿੱਚੋਂ ਉਹ ਚੁਣੇ ਜਾਣਗੇ। ਬੜੀਆਂ ਇੰਪੋਰਟੈਂਟ ਦੋ ਇਹ ਗੱਲਾਂ ਨੇ, ਪਰ ਅਸੀਂ ਤੁਹਾਨੂੰ ਗੱਲ ਦੱਸਦੇ ਹਾਂ ਕਿ ਆਮ ਆਦਮੀ ਪਾਰਟੀ ਇੱਦਾਂ ਨਹੀਂ ਕਰੂਗੀ। ਜਿਹੜੇ ਸਰਪੰਚ ਨੇ ਉਹ ਸਰਪੰਚ ਪੰਚਾਂ ਦੇ ਵਿੱਚੋਂ ਹੀ ਚੁਣੇ ਜਾਣਗੇ। ਆਮ ਆਦਮੀ ਪਾਰਟੀ ਇੱਦਾਂ ਦਾ ਫੈਸਲਾ ਨਹੀਂ ਲਊਗੀ ਕਿ ਪੰਚਾਂ ਦੇ ਵਿੱਚੋਂ ਜਿਹੜੇ ਸਰਪੰਚ ਨੇ ਉਹ ਚੁਣੇ ਜਾਣਗੇ। ਬਿਲਕੁਲ ਵੀ ਨਹੀਂ ਇੱਦਾਂ ਹੋਊਗਾ, ਜਿਹੜੇ ਸਰਪੰਚ ਨੇ ਸਰਪੰਚ ਡਾਇਰੈਕਟ ਚੁਣੇ ਜਾਣਗੇ ਦੋਸਤੋ।